ਤੁਹਾਡੇ ਨਾਲ ਗੱਲ ਕਰਨੀ ਵਕਤ ਦੀ। ਵਕਤ ਬੜੀ ਵਧੀਆ ਚੀਜ਼ ਏ, ਵਕਤ ਨੂੰ ਨਾ ਭੁੱਲਿਓ। ਕਿਹੜਾ ਇਹ ਪਤਾ ਕੀ ਕਹਿੰਦੇ ਸੀ ਮੇਰੇ ਆਪਣੇ ਰਿਸ਼ਤੇਦਾਰ। ਮੈਂ ਸੱਚੀ ਮੂੰਹ ਤੇ ਕਹਿੰਦੀ ਹਾਂ, ਕਿਉਂਕਿ ਆਪਾਂ ਕਿਸੇ ਕੋਲ ਲੈ ਕੇ ਨਹੀਂ ਖਾਂਦੇ, ਰਿਸ਼ਤੇਦਾਰਾਂ ਕੋਲ। ਮੇਨਲੀ ਉਹਨਾਂ ਦੀ ਗੱਲ ਕਰਦੀ ਵੀ ਰਿਸ਼ਤੇਦਾਰਾਂ ਕੋਲ ਕੋਈ ਲੈ ਕੇ ਨਹੀਂ ਖਾਂਦਾ। ਕਹਿੰਦੇ ਸੀ, ਬਹੁਤ ਹੀ ਕਹਿੰਦੇ ਸੀ, ਮੈਂ ਕੀ ਕਵਾਂ, ਮੈਂ ਮੂੰਹ ਤੇ ਕਹਿੰਦੀ ਹਾਂ, ਬਹੁਤ ਸੁੱਕੀ, ਇਹ ਵੋ, ਦੰਦ ਬਾਹਰ ਆ, ਚੂਹੀ ਆ, ਇਹ ਆ, ਵੋ ਆ। ਮੈਂ ਉਹਨਾਂ ਦੀ ਪਰਵਾਹ ਨਹੀਂ ਕਰਦੀ, ਆਪਾਂ ਉਹਨਾਂ ਦੀ ਪਰਵਾਹ ਨਹੀਂ ਕਰਦੇ। ਮੈਂ ਪਰਵਾਹ ਕਰਦੀ ਤੁਹਾਡੀ, ਜਿਨ੍ਹਾਂ ਨੇ ਤੁਸੀਂ ਮੈਨੂੰ ਸਟੈਂਡ ਕੀਤਾ, ਤੁਸੀਂ ਮੈਨੂੰ ਸਟੈਂਡ ਕੀਤਾ ਮੇਰੇ ਫੋਲੋਵਰਾਂ ਨੇ। ਸੱਚੀ, ਤੁਸੀਂ ਮੇਰੇ ਲਈ ਮੇਰੇ ਫੋਲੋਵਰ ਨਹੀਂ ਹੋ, ਤੁਸੀਂ ਮੇਰੇ ਫੈਮਿਲੀ ਮੈਂਬਰ ਬਣ ਚੁੱਕੇ ਹੋ, ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ ਨਾ, ਇੰਨੀ ਸਪੋਰਟ ਕੀਤੀ, ਕੁਛ ਕਹਿ ਨਹੀਂ ਸਕਦੇ। ਇਸ ਕਰਕੇ ਤੁਸੀਂ ਮੇਰੇ ਰਿਸ਼ਤੇਦਾਰਾਂ ਤੋਂ ਵੱਧ ਕੇ, ਤੁਸੀਂ ਮੇਰੇ ਰਿਸ਼ਤੇਦਾਰਾਂ ਤੋਂ ਵੱਧ ਕੇ, ਤੁਸੀਂ ਮੈਨੂੰ ਬਹੁਤ ਸਪੋਰਟ ਕੀਤੀ, ਤੁਸੀਂ ਮੈਨੂੰ ਬਹੁਤ ਅੱਗੇ ਲੈ ਕੇ ਗਏ। ਇਸ ਕਰਕੇ ਮੇਰੇ ਲਈ ਪਹਿਲੇ ਨੰਬਰ ਤੇ ਤੁਸੀਂ, ਪਹਿਲੇ ਨੰਬਰ ਤੇ ਤੁਸੀਂ। ਜਿੱਥੇ ਕਹੋਗੇ ਜਾਨਵੀ ਤੁਹਾਡੇ ਲਈ ਖੜ੍ਹੀ ਹੈ, ਕਿਉਂਕਿ ਮੈਨੂੰ ਤੁਸੀਂ ਸਪੋਰਟ ਕਰਕੇ ਇੰਨਾ ਉੱਚਾ ਦਰਜਾ ਦਿੱਤਾ ਜਿੰਨਾ ਮੈਂ ਕਦੀ ਸੋਚਿਆ ਵੀ ਨਹੀਂ ਸੀ। ਹੁਣ ਮੇਰੀਆਂ ਅੱਖਾਂ ਚਾਹ ਨਾਲ ਖੁੱਲ੍ਹਦੀਆਂ ਵਾ ਤੇ ਤੁਹਾਡੀਆਂ ਅੱਖਾਂ ਮੈਨੂੰ ਵੇਖ ਕੇ ਖੁੱਲ੍ਹਦੀਆਂ ਵਾ। ਤੇ ਮੈਨੂੰ ਇੰਨਾ ਕੁ ਪਿਆਰ ਦਿੱਤਾ ਨਾ, ਜਿੰਨਾ ਮੈਨੂੰ ਕਿਸੇ ਨੇ ਨਹੀਂ ਦਿੱਤਾ।